ਚੰਦ ਭਾਨ ਦੇ ਕਿਰਤੀ ਲੋਕਾਂ ਨੂੰ ਇਨਸਾਫ ਦਵਾ ਕੇ ਰਹਾਂਗੇ।
ਉਹਨਾਂ ਤੇ ਜ਼ਬਰ ਕਰਕੇ ਆਪਣੇ ਮਨਸੂਬੇ ਪੂਰਾ ਕਰਨਾ ਚਾਹੁੰਦੇ ਨੇ, ਖਬਰਦਾਰ ਰਹਿਣ।
ਉਹਨਾਂ ਦਾ ਜੋ ਨੁਕਸਾਨ ਹੋਇਆ, ਉਹਦੀ ਪੂਰਤੀ ਹੋਵੇ। ਇਸ ਕਰਕੇ ਆਪਾਂ ਦੋ ਨਾਅਰਿਆਂ ਦੇ ਨਾਲ ਹੱਥ ਖੜੇ ਕਰਕੇ ਇਸ ਮਤੇ ਨੂੰ ਪਾਸ ਕਰਾਂਗੇ।
ਜਿਹੜੇ ਸਰਕਾਰ ਦੇ ਟੁਕੜਾਂ ਤੇ ਪਲਣ ਵਾਲੇ ਲੋਕ ਨੇ, ਜੇ ਕਿਰਤੀਆਂ ਨਾਲ ਮੱਥਾ ਲੈਣਗੇ, ਉਹ ਖੜ ਨਹੀਂ ਸਕਣਗੇ। ਜਿਹੜੇ ਲੋਕ ਕੁਝ ਸਿਆਣਾਂ ਦੀ ਖਾਤਰ, ਕੁਝ ਚੌਧਰਾਂ ਦੀ ਖਾਤਰ ਆਪ ਤੋਂ ਹੀਣਿਆਂ ਨੂੰ ਜਾਤਾਂ ਕਜਾਤਾਂ ਪਰਖਦੇ ਆ, ਉਹਨਾਂ ਨੂੰ ਵਿਹੜੇ ਵਾਲੇ ਪਰਖਦੇ ਆ ਤੇ ਉਹਨਾਂ ਤੋਂ ਦੂਰੀਆਂ ਬਣਾ ਕੇ ਉਹਦੀ ਧੌਂਸ ਜਮਾ ਕੇ, ਜਿਵੇਂ ਚੰਦ ਭਾਨ ਦੀ ਘਟਨਾ ਹੋਈ ਹੈ, ਉਹਨਾਂ ਤੇ ਜ਼ਬਰ ਕਰਕੇ ਆਪਣੇ ਮਨਸੂਬੇ ਪੂਰਾ ਕਰਨਾ ਚਾਹੁੰਦੇ ਨੇ, ਖਬਰਦਾਰ ਰਹਿਣ, ਖਬਰਦਾਰ ਰਹੇ। ਇਹੋ ਜਿਹੀ ਹਾਲਤ ਪੈਦਾ ਕਰਨ ਵਾਲੇ ਲੋਕ, ਜਿਹੜੇ ਸਰਕਾਰ ਦੇ ਟੁਕੜਾਂ ਤੇ ਪਲਣ ਵਾਲੇ ਲੋਕ ਨੇ, ਜੇ ਕਿਰਤੀਆਂ ਨਾਲ ਮੱਥਾ ਲੈਣਗੇ, ਉਹ ਖੜ ਨਹੀਂ ਸਕਣਗੇ। ਜਿਉਂਦੀ ਧਰਤੀ ਤੋਂ ਇਹ ਵਾਅਦਾ ਕਰਦੇ ਆ ਪੰਜਾਬ ਦੇ ਲੋਕਾਂ ਨਾਲ ਕਿ ਉਪਜਾਊ ਜ਼ਮੀਨਾਂ ਸਾਡੀਆਂ ਨੇ, ਪੰਜਾਬ ਦੀ ਧਰਤੀ ਦੇ ਮਾਲਕ ਅਸੀਂ ਆ, ਪੰਜਾਬ ਦੇ ਪਾਣੀਆਂ ਦੇ ਮਾਲਕ ਅਸੀਂ ਆ, ਤੇ ਵਿਦੇਸ਼ੀ ਸ਼ਾਹੂਕਾਰ ਦਾ ਪੈਰ ਇੱਥੇ ਉਦੋਂ ਪਊਗਾ ਜਦੋਂ ਸਾਡੇ ਆਪਣੇ ਸਾਡੇ ਨਾਲ ਗਦਾਰੀ ਕਰਨਗੇ। ਜਦੋਂ ਵੀ ਪੰਜਾਬ ਦੇ ਲੋਕਾਂ ਨੇ ਸਿਰ ਜੋੜਿਆ ਤਾਂ ਪੰਜਾਬ ਦੀ ਧਰਤੀ ਤੇ ਕੋਈ ਜਰਮਾਨਾ ਟਿਕ ਨਹੀਂ ਸਕਿਆ। ਇਤਿਹਾਸ ਇਹ ਗੱਲ ਦੱਸਦਾ ਕਿ ਇੱਥੇ ਸਿਕੰਦਰ ਨੇ ਪੋਰਸ ਨੂੰ ਜਿੱਤ ਲਿਆ ਸੀ। ਪੰਜਾਬ ਤੇ ਜਿੱਤ ਹਾਸਲ ਕਰਨ ਤੋਂ ਬਾਅਦ ਵੀ ਸਿਕੰਦਰ ਦੇ ਕਹਿੰਦੇ ਪੈਰਾਂ ਦੇ ਵਿੱਚ ਕਿਸੇ ਨੇ ਤੀਰ ਮਾਰਿਆ। ਉਹ ਤੀਰ ਦੀ ਚਿੱਠੀ ਤੇ ਕੀ ਕੀ ਲਿਖਿਆ ਸੀ ਕਿ ਸਿਕੰਦਰ, ਇੱਥੋਂ ਵਾਪਸ ਚਲਾ ਜਾ, ਤੇਰੀ ਖੈਰ ਨਹੀਂ ਹੈ। ਇਸ ਕਰਕੇ ਇਹ ਤਾਂ ਹਾਰ ਕੇ ਹਾਰ ਵੀ ਨਹੀਂ ਮੰਨਣ ਵਾਲੇ ਲੋਕ। ਕਿਹੜੇ ਬਾਗ ਦੀ ਮੂਲੀ ਹੋ ਤੁਸੀਂ? ਇਹ ਪੰਜਾਬ ਦੀ ਧਰਤੀ ਹੈ, ਇੱਥੋਂ ਦੇ ਲੋਕ ਇਹੋ ਜਿਹੀ ਬੇਇਨਸਾਫੀ ਬਰਦਾਸ਼ਤ ਨਹੀਂ ਕਰਨਗੇ। ਸਾਨੂੰ ਤਾਂ ਤੁਹਾਡੀ ਕਾਣੀ ਵੰਡ ਪਹਿਲਾਂ ਹੀ ਬਹੁਤ ਰੜਕਦੀ ਹੈ। ਓਏ, ਸਾਨੂੰ ਤਾਂ ਤੁਸੀਂ ਕੀਤੇ ਹੋਏ ਸਾਡੇ ਬੇਰੁਜ਼ਗਾਰ ਮੁੰਡਿਆਂ ਦਾ ਹਾਲੋਂ ਬੇਹਾਲ ਕੀਤਾ ਹੋਇਆ। ਸਾਨੂੰ ਇਹ ਗੱਲਾਂ ਪਹਿਲਾਂ ਹੀ ਰੜਕਦੀਆਂ ਨੇ। ਸਾਨੂੰ ਤਾਂ ਨਮੋਸ਼ੀ ਹੋਈ ਉਦੋਂ ਜਦੋਂ ਭਾਰਤ ਦੀ ਧਰਤੀ ਦਾ ਪ੍ਰਧਾਨ ਮੰਤਰੀ ਫਰਾਂਸ ਦੀ ਧਰਤੀ ਤੇ ਜਾਂਦਾ ਹੈ ਤੇ ਫਰਾਂਸ ਦਾ ਰਾਸ਼ਟਰਪਤੀ ਉਹਦੇ ਕੰਨੀ ਪਿੱਠ ਕਰ ਲੈਂਦਾ ਵੀ ਮੈਂ ਹੱਥ ਨਹੀਂ ਮਿਲਾਉਂਦਾ। ਨਮੋਸ਼ੀ ਭਾਰਤ ਦੇ ਲੋਕ ਤਾਂ ਉਹਦੀ ਵੀ ਮੰਨਦੇ ਆ, ਤੇ ਅਸੀਂ ਤਾਂ ਪੰਜਾਬ ਦੇ ਜਾਏ ਆ। ਪੰਜਾਬ ਦੇ ਜਾਇਓ, ਤੁਹਾਡੇ ਵਾਸਤੇ ਇੱਕੋ ਹੀ ਰਾਹ ਹੈ, ਜਾਂ ਮੈਦਾਨ ਚ ਆ ਜਾਓ, ਨਹੀਂ ਕੱਲੇ ਕੱਲੇ ਕੁੱਟੇ ਜਾਓਗੇ, ਮਾਰੇ ਜਾਓਗੇ। ਪਛਤਾਉਣ ਤੋਂ ਬਿਨਾਂ ਤੁਹਾਡੇ ਕੋਲ ਕੁਝ ਨਹੀਂ ਬਚਣਾ। ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰਾਂ ਦੀ ਲੜਾਈ ਹੈ, ਸਿਦਕਾਂ ਦੀ ਲੜਾਈ ਹੈ। ਇੱਥੇ ਕੁਰਬਾਨੀਆਂ ਹੋ ਸਕਦੀਆਂ ਨੇ, ਇੱਥੇ ਸਿਰ ਲੱਗ ਸਕਦੇ ਨੇ, ਜ਼ਮੀਨਾਂ ਕਦੇ ਸਿਰ ਦਿੱਤੇ ਤੋਂ ਬਗੈਰ ਨਹੀਂ ਬਚੀਆਂ।
ਜੇ ਇਸ ਗੱਲ ਦੀ ਗਵਾਹੀ ਪੁੱਛਣੀ ਹੈ ਤਾਂ ਜਾ ਕੇ ਕਿਸ਼ਨਗੜ੍ਹ ਪਿੰਡ ਇੱਥੋਂ ਬਹੁਤੀ ਦੂਰ ਨਹੀਂ ਹੈ, ਪੁੱਛ ਲਓ ਵੀ ਉੱਥੇ ਕਿਵੇਂ ਟੱਕਰਾਂ ਹੋਈਆਂ ਸੀ। ਇਸ ਕਰਕੇ ਭੈਣੋ ਤੇ ਭਰਾਵੋ, ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਲੜਾਈ ਸ਼ੁਰੂ ਹੋਈ ਹੈ, ਇਸ ਲੜਾਈ ਨੂੰ ਅੱਗੇ ਵਧਾਉਣ ਦੀ ਖਾਤਰ ਸਾਡੇ ਕਾਫਲੇ ਵੀ ਹੋਰ ਲੰਬੇ ਕਰਨੇ ਪੈਣੇ ਆ। ਅਸੀਂ ਸਾਡੇ ਸਾਥੀਆਂ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਦਸ ਮਾਰਚ ਤੱਕ ਆਪਣੇ ਸਾਰੇ ਉਹ ਪਿੰਡਾਂ 'ਚ ਜਿੱਥੇ ਜ਼ਮੀਨਾਂ ਦੇ ਰੌਲੇ ਨੇ, ਭਾਵੇਂ ਉਹ ਡੇਰੇ ਦੀ ਜ਼ਮੀਨ ਹੈ, ਭਾਵੇਂ ਸਿਆਸੀ ਪੰਚਾਇਤ ਦੀ ਜ਼ਮੀਨ ਹੈ, ਚਾਹੇ ਮਜ਼ਦੂਰਾਂ ਦੀ ਤੀਜੇ ਹਿੱਸੇ ਦੀ ਜ਼ਮੀਨ ਹੈ, ਉਹਦਾ ਜੋ ਵੀ ਰੌਲਾ ਹੈ ਕਿਤੇ, ਉਹ ਨੋਟ ਕਰਕੇ ਪਿੰਡਾਂ ਦੀ ਲਿਸਟ ਬਣਾ ਕੇ ਲੈ ਕੇ ਆਉਣ ਦਸ ਮਾਰਚ ਤੱਕ। ਤੇ ਪੰਦਰਾਂ ਮਾਰਚ ਨੂੰ ਅਸੀਂ ਸੂਬੇ ਦੀ ਮੀਟਿੰਗ ਕਰਨੀ ਹੈ। ਉਸ ਮੀਟਿੰਗ ਦੇ ਵਿੱਚ ਤੁਹਾਡੀਆਂ ਉਹ ਲਿਸਟਾਂ ਆ ਜਾਣ ਤਾਂ ਕਿ ਸਾਨੂੰ ਪੰਜਾਬ ਦਾ ਇਹ ਨਕਸ਼ਾ ਬਣ ਸਕੇ ਕਿ ਕਿੰਨੇ ਪਿੰਡਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਰੌਲੇ ਨੇ, ਉਹਦੇ ਤੇ ਕਿਵੇਂ ਸੰਗਰਾਮ ਕਰੀਏ, ਕਿਵੇਂ ਲੜਾਈ ਛੇੜੀਏ ਤੇ ਕਿਹੜੇ ਬੰਨਿਓਂ ਛੇੜੀਏ, ਕਿਹੜੇ ਲੋਕਾਂ ਨਾਲ ਸਾਂਝ ਪਾ ਕੇ ਚੱਲੀਏ। ਇਹ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ। ਦੂਜੀ ਗੱਲ ਇਹ ਹੈ ਕਿ ਅੱਜ ਦੇ ਇਕੱਠ ਦੇ ਵਿੱਚ ਸਾਡੇ ਕਿਸਾਨ ਸੰਯੁਕਤ ਮੋਰਚਾ ਪੰਜਾਬ ਦੀਆਂ ਛੇ ਜਥੇਬੰਦੀਆਂ ਅਸੀਂ ਇੱਥੇ ਹਾਜ਼ਰ ਬੈਠੀਆਂ, ਜਿਹੜੀਆਂ ਚੰਦ ਭਾਨ ਦੀ ਘਟਨਾ ਦੇ ਨਾਲ ਮਜ਼ਦੂਰਾਂ ਤੇ ਹੋਏ ਜ਼ਬਰ ਦਾ ਵਿਰੋਧ ਕਰਦੇ ਆ ਤੇ ਉਹਨਾਂ ਦਾ ਜ਼ੋਰਦਾਰ ਸਮਰਥਨ ਵੀ ਕਰਦੇ ਆ। ਜੇ ਫਿਰ ਵੀ ਕੋਈ ਸਾਥੀ ਚੰਦ ਭਾਨ ਦੀ ਘਟਨਾ ਤੋਂ ਕੋਈ ਕਿਸਾਨ ਜਥੇਬੰਦੀ ਦਾ ਨੁਮਾਇੰਦਾ ਕਹਿ ਕੇ ਆਪਣੇ ਆਪ ਨੂੰ ਕਹੀ ਜਾਂਦਾ ਹੈ ਕਿ ਮੈਂ ਸੰਯੁਕਤ ਮੋਰਚੇ ਵੱਲੋਂ ਵਿਰੋਧ ਕਰਦਾ ਉਹ ਮਜ਼ਦੂਰਾਂ ਦਾ, ਇਹ ਉਹਨਾਂ ਦੀ ਆਪਦੀ ਗੱਲ ਹੈ ਤੇ ਆਪ ਜਵਾਬਦੇਹ ਹੋਣਗੇ। ਸੰਯੁਕਤ ਮੋਰਚਾ ਪੰਜਾਬ ਦਾ ਕੋਈ ਫੈਸਲਾ ਨਹੀਂ। ਆਹ ਜਿਹੜਾ ਫੈਸਲਾ ਮੈਂ ਸੁਣਾਇਆ ਵੀ ਛੇ ਜਥੇਬੰਦੀਆਂ ਪੰਜਾਬ ਦੀਆਂ ਜਿਹੜੀਆਂ ਅੱਜ ਇੱਥੇ ਹਾਜ਼ਰ ਨੇ।